ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਸਤਿ ਸ਼੍ਰੀ ਅਕਾਲ, ਤੋਂ ਜੁੜੇ ਹੋ Dainik Savera ਦੇ ਨਾਲ। ਤਾਂ ਇਸ ਟਾਈਮ Malot ਦੇ ਨਿੱਜੀ ਰਿਸੋਰਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਐਸਸੀ ਭਾਈਚਾਰੇ ਵਾਸਤੇ, ਜਿੱਥੇ ਐਸਸੀ ਕਾਰਪੋਰੇਸ਼ਨ ਦੇ ਤਹਿਤ ਜਿਹੜਾ ਕਰਜ਼ਾ ਮਾਫੀ ਸਕੀਮ ਹੈ, ਉਹ ਅੱਜ Malot ਦੇ ਵਿੱਚ ਜਿਹੜੇ ਕਰਜ਼ਾ ਮਾਫ ਕਰਕੇ ਜਿਹੜੇ ਸ- ਜਿਹੜੀ ਸਕੀਮ ਦੇ ਸਰਟੀਫਿਕੇਟ ਨੇ ਡਾਕਟਰ Baljit Kaur ਕੈਬਨਿਟ ਮੰਤਰੀ ਵੱਲੋਂ ਦਿੱਤੇ ਜਾਣੇ ਨੇ। ਤਾਂ ਆਮ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ ਮੈਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਬਾਈ ਜੀ?
ਆਪਾਂ ਜੀ ਗਿੱਦੜਬਾਹਾ ਤੋਂ।
ਕੀ ਨਾਮ ਹੈ?
ਯਾਦਵਿੰਦਰ ਸਿੰਘ।
ਯਾਦਵਿੰਦਰ ਸਿੰਘ।
ਹਾਂਜੀ।
ਤਾਂ ਬਾਈ ਅਹ, ਪਿੰਡ ਕਿਹੜਾ ਆਪਣਾ?
ਆਪਣਾ ਗੁਰੂ ਸਰ ਜੀ।
ਗੁਰੂ ਸਰ। ਬਾਈ, ਕੀ ਲੱਗਦਾ ਹੈ ਕਿ ਜਿਹੜੀ ਸਰਕਾਰ ਦੀ ਸਕੀਮ ਹੈ, ਕਿੰਨਾ ਕੁ ਲਾਭ ਮਿਲਿਆ ਤੁਹਾਡਾ, ਕਿੰਨਾ ਕੁ ਕਰਜ਼ਾ ਵਗੈਰਾ ਸੀ ਤੁਹਾਡੇ ਨਾਲ ਹੈ?
ਹਾਂਜੀ, ਇਹ ਆਪਣਾ ਕਰਜ਼ਾ ਸੀਗਾ ਜੀ, ਸਰਕਾਰ ਨੇ ਇਹ ਮਾਫ ਕੀਤਾ ਹੈ। ਆਪਾਂ ਹੈਂਡੀਕੈਪਟ ਕੋਟੇ 'ਚ ਕਰਜ਼ਾ ਲਿਆ ਹੋਇਆ ਸੀਗਾ। ਇਹ ਸ਼ਾ- ਅਹ ਮੰਨ ਲਓ ਤੁਹਾਨੂੰ ਇੱਕ ਹੋਰ ਆਪਾਂ ਦੱਸ ਰਹੇ ਹਾਂ ਗੱਲ ਕਿ ਜਿਹੜਾ ਇਹ ਕਰਜ਼ਾ ਹੈਗਾ ਇਕੱਲੇ ਐਸਸੀ ਵਰਗ ਦਾ ਨਹੀਂ ਮਾਫ ਕੀਤਾ ਗਾ। ਇਹਦੇ 'ਚ ਜਿਹੜਾ ਹੈਂਡੀਕੈਪਟਾਂ ਨੂੰ ਅਣਗੌਲਿਆ ਜਾਂਦਾ ਸੀ ਪਿਛਲੇ ਕਾਫੀ ਲੰਮੇ ਸਮੇਂ ਤੋਂ, ਤਾਂ ਉਹ ਇਹ ਸਰਕਾਰ ਨੇ ਉਹਨਾਂ ਦੀ ਮੰਗ ਨੂੰ ਪੂਰਾ ਕੀਤਾ, ਹੈਂਡੀਕੈਪਟਾਂ ਦਾ ਵੀ ਕਰਜ਼ਾ ਮਾਫ ਕੀਤਾ ਹੈ ਤੇ ਐਸਸੀ ਵਰਗ ਦਾ ਤੇ ਬੀਸੀ ਵਰਗ ਦਾ ਤਾਂ ਮਾਫ ਕੀਤਾ ਹੀ ਕੀਤਾ ਹੈ। ਤੇ ਉਹਦੇ ਅਸੀਂ ਸਰਕਾਰ ਦਾ ਜਿਹੜਾ ਹੈਗਾ ਭਗਵੰਤ ਮਾਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਜੋ ਇਸ ਵਰਗਾਂ ਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਕਿਸੇ ਵੀ ਸਰਕਾਰ ਨੇ ਅਜੇ ਤੱਕ ਕੋਈ ਵੀ ਸਹੂਲਤ ਨਹੀਂ ਦਿੱਤੀ ਸੀਗੀ, ਜਿਹੜੀ ਇਹ ਸਰਕਾਰ ਨੇ ਦਿੱਤੀ ਹੈ, ਕਿਉਂਕਿ ਕਿਸਾਨਾਂ ਦਾ ਵੀ ਹੋ ਗਿਆ, ਇੰਡਸਟਰੀ ਵਾਲਿਆਂ ਦਾ ਵੀ ਹੋ ਗਿਆ, ਹਰ ਇੱਕ ਦਾ ਮੰਨ ਲਓ ਬੈਨੀਫਿਟ ਮਿਲਦਾ ਸੀ। ਜਿਹੜਾ ਇਹ ਵਰਗ ਸੀਗਾ, ਇਹਨਾਂ ਦੋਨਾਂ ਵਰਗਾਂ ਦਾ, ਹੈਂਡੀਕੈਪਟ ਤੇ ਐਸਸੀ ਕਾਰਪੋਰੇਸ਼ਨ ਦੇ ਅੰਡਰ ਜਿਹੜੇ ਵੀ ਡਿਪਾਰਟਮੈਂਟ ਦੇ ਅਹ, ਕਰਜ਼ੇ ਆਉਂਦੇ ਆ, ਜੋ ਵੀ ਸਹੂਲਤਾਂ ਆਉਂਦੀਆਂ, ਇਹ ਸਾਰੇ ਪਿਛਲੇ ਵੀਹ ਸਾਲਾਂ ਤੋਂ ਲੋਕ ਰੁਲ ਰਹੇ ਸੀਗੇ।
ਤਾਂ ਕਾਫੀ ਜਿਹੜਾ ਇਹਦੇ ਨਾਲ ਉਹਨਾਂ ਦਾ ਜਿਹੜਾ ਰੁਜ਼ਗਾਰ ਹੈ, ਉਹਨਾਂ ਦਾ ਘਰ ਹੈ, ਉਹ ਮਾਫੀ ਨਾਲ ਚੱਲੂਗਾ, ਕਿਉਂਕਿ ਕਾਰੋਬਾਰ ਵਾਸਤੇ ਹਰ ਇੱਕ ਨੇ ਪੈਸੇ ਲਏ ਸੀ। ਕਾਰੋਬਾਰ ਜਿਹੜੇ ਸੀਗੇ ਉਹ ਸਹੀ ਨਾ ਚੱਲਣ ਕਾਰਨ, ਕੁਝ ਕੁ ਸਾਡੇ ਸਿਸਟਮ ਦੀਆਂ ਕਮੀਆਂ ਨਾਲ, ਰੇਟ ਦੁੱਧ ਦੇ ਨਾ ਮਿਲਣ ਕਾਰਨ ਉਹ ਸਾਰੇ ਜਿਹੜੇ ਸੀਗੇ ਲੋਕ ਆਪਦੀਆਂ ਕਿਸ਼ਤਾਂ ਨਹੀਂ ਭਰ ਸਕੇਗੇ, ਜਿਹਦੇ ਕਰਕੇ ਕਰਜ਼ੇ ਤੇ ਕਰਜ਼ੇ ਦਾ ਜਿਹੜਾ ਵਿਆਜ ਸੀ ਉਹ ਵੱਧ ਗਿਆ ਸੀਗਾ ਤੇ ਕਰਜ਼ਾ ਘਟ ਗਿਆ ਸੀਗਾ। ਮਤਲਬ ਕਹਿਣ ਨਾਲ ਦਾੜੀ ਨਾਲੋਂ ਮੁੱਛਾਂ ਵੱਧ ਗਈਆਂ ਸੀ। ਤਾਂ ਉਹ ਸਰਕਾਰ ਨੇ ਇਹ ਬਹੁਤ ਚੰਗਾ ਫੈਸਲਾ ਕੀਤਾ ਹੈ। ਅਸੀਂ
ਕੀ ਲੱਗਦਾ ਹੈ, ਇਹ ਸਰਕਾਰ ਨੇ ਜਿਹੜੇ ਫੈਸਲੇ ਕੀਤੇ ਹੈ, ਕਿ ਉਹ ਫੈਸਲਿਆਂ ਦੇ ਨਾਲ ਕੀ ਲੱਗਦਾ ਹੈ, ਉਹ ਚੰਗੇ ਫੈਸਲੇ? ਜਿਵੇਂ ਵਿਰੋਧੀ ਧਿਰਾਂ ਸਵਾਲ ਚੱਕਦੀਆਂ ਕਿ ਇਹ ਸਰ ਪਹਿਲਾਂ ਵਾਲੇ ਸਰਕਾਰਾਂ ਨਾਲੋਂ ਮਾੜੇ ਹੈ, ਕਹਿੰਦੇ ਪਹਿਲਾਂ ਵਾਲੇ ਸਰਕਾਰਾਂ ਨਾਲੋਂ ਇਹ ਚੰਗੇ, ਜਿਹੜੀ ਪੁਰਾਣੀਆਂ ਸਰਕਾਰਾਂ ਚੰਗੀਆਂ ਕਹਿਣ ਲੱਗ ਗਿਆ ਸਰਕਾਰ ਨਾਲ।
ਨਹੀਂ, ਉਹਦੇ 'ਚ ਇਸ ਤਰ੍ਹਾਂ ਹੈ ਜੀ, ਆਪਾਂ ਬਾਕੀ ਦਾ ਆਪਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ। ਆਪਾਂ ਇਹ ਗੱਲ ਕਰਦੇ ਹਾਂ ਕਿ ਪਿਛਲੇ ਵੀਹ ਸਾਲਾਂ ਤੋਂ ਇਹ ਸਾਡੇ ਸਾਰੇ ਐਸਸੀ ਭਰਾ ਤੇ ਸਾਡੇ ਵਰਗੇ ਹੈਂਡੀਕੈਪਟ ਬੰਦੇ ਜਿਹੜੇ ਉਹ ਰੁਲ ਰਹੇ ਸੀਗੇ, ਇਹਨਾਂ ਵਾਸਤੇ ਬਹੁਤ ਵਧੀਆ ਉਪਰਾਲਾ ਸਰਕਾਰ ਨੇ ਕੀਤਾ ਹੈ। ਅਸੀਂ ਇਹ ਸਰਕਾਰ ਨੂੰ ਧੰਨਵਾਦ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ ਕਿ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਇਹ।
ਤਾਂ ਬਹੁਤ ਚੰਗਾ ਜਿਹੜਾ ਕੰਮ ਸਰਕਾਰ ਨੇ ਕੀਤਾ ਹੈ। ਤਾਂ ਇੱਧਰ ਬਾਈ ਜੀ ਹਰੇ ਖੜੇ ਆ। ਬਾਈ ਜੀ, ਕਿਹੜਾ ਪਿੰਡ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਡਾਂਗ ਹੈ, ਅੰਗਰੇਜ਼ ਸਿੰਘ ਮੇਰਾ ਨਾਂ ਹੈ। ਇਹ ਬਹੁਤ ਸ਼ਲਾਘਾਯੋਗ ਕਦਮ ਹੈ ਜਿਹੜਾ ਸਰਕਾਰ ਨੇ ਪਹਿਲੀ ਵਾਰ ਇੱਦਾਂ ਦਾ ਹੋਇਆ ਹੈ, ਜਿਹੜਾ ਐਸਸੀ ਲੋਕਾਂ ਦਾ ਕਰਜ਼ਾ ਸਾਰਾ ਮਾਫ ਕੀਤਾ। ਮੈਂ ਇਸ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਹੜੇ ਜ਼ਿਲ੍ਹੇ ਦਾ ਜਾਂ ਕਿਹੜੀ ਸਬ ਡਿਵੀਜ਼ਨ ਦਾ ਪਿੰਡ ਪੈਂਦਾ?
ਮੇਰਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ, ਸਬ ਡਿਵੀਜ਼ਨ ਮੇਰੀ Malot ਪੈ ਗਈ।
ਸਬ ਡਿਵੀਜ਼ਨ।
ਹਾਂਜੀ।
ਤਾਂ ਕੀ ਲੱਗਦਾ ਹੈ, ਸਰਕਾਰ ਨੇ ਜਿਹੜਾ ਕਦਮ ਚੱਕਿਆ, ਡਾਕਟਰ ਬਲਜੀਤ ਕੌਰ ਨੇ, ਕੈਬਨਿਟ ਮੰਤਰੀ ਨੇ, ਇਹਨਾਂ ਕੋਲੇ ਉਹ ਮਹਿਕਮਾ ਵੀ ਇਹਨਾਂ ਕੋਲੇ ਹੈ, ਕੀ ਲੱਗਦਾ ਹੈ ਕਿ ਆਪਦੇ ਹਲਕੇ ਦੇ ਵੱਧ ਤੋਂ ਵੱਧ ਲੋਕਾਂ ਦਾ ਹੋਇਆ?
ਲਗਭਗ ਸਾਡੇ ਮੈਂ ਜਿਹੜਾ ਮੇਰੇ ਸੁਣਨ ਦੇ ਵਿੱਚ ਆ ਜਾਂ ਸਮਝਣ ਦੇ ਵਿੱਚ ਆ ਵੀ ਸਾਡੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਸ ਹਲਕੇ ਦੇ ਵਿੱਚ ਜਿਹੜੇ ਕਰਜ਼ੇ ਲੰਮੇ ਸਮੇਂ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ Malot ਹਲਕੇ ਦੇ ਕਰਜ਼ਾ ਸੀ, ਇਹ ਮਾਫ ਹੋਇਆ। ਮੈਂ ਸਾਡੀ ਕੈਬਨਿਟ ਮੰਤਰੀ ਬਲਜੀਤ ਕੌਰ ਅਤੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਨਮਸਕਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
Malot ਸ਼ਹਿਰ ਦੇ ਜੀ।
Malot ਸ਼ਹਿਰ ਦੇ। ਅੰਕਲ, ਤੁਹਾਡਾ ਕਰਜ਼ਾ ਮਾਫ ਹੋਇਆ?
ਹਾਂਜੀ, ਹੋਇਆ।
ਕਿੰਨਾ ਕਰਜ਼ਾ ਸੀ?
ਦੋ ਲੱਖ ਰੁਪਇਆ ਜੀ।
ਦੋ ਲੱਖ ਰੁਪਏ ਸੀ।
ਹਾਂਜੀ।
ਤਾਂ ਕੀ ਲੱਗਦਾ ਹੈ, ਸਰਕਾਰ ਨੇ ਕਿੰਨਾ ਕੁ ਇਹ ਚੰਗਾ ਕਦਮ ਚੱਕਿਆ?
ਬਹੁਤ ਵਧੀਆ ਕੀਤਾ ਜੀ, ਗਰੀਬਾਂ ਲਈ ਬਹੁਤ ਸੁਧਾਰ ਕੀਤਾ ਹੈ। ਜਿਹੜਾ ਕਰਜ਼ਾ ਸਾਡਾ ਮਾਫ ਕੀਤਾ ਗਿਆ ਜੀ, ਬਹੁਤ ਬਹੁਤ ਧੰਨਵਾਦ ਜੀ।
ਹੂੰ ਤਾਂ ਕੀ ਲੱਗਦਾ ਹੈ, ਕੈਬਨਿਟ ਮੰਤਰੀ ਜਿਹੜੇ ਤੁਹਾਡੇ ਆਪਣੇ Malot ਤੋਂ ਵੀ ਨੇ, ਤਾਂ ਕੀ ਲੱਗਦਾ ਹੈ ਕਿ ਇਹੋ ਜਿਹੇ ਕਦਮ ਨਾਲ ਤੁਸੀਂ ਉਹਨਾਂ ਦੇ ਨਾਲ ਜੁੜੇ ਹੋ ਕਿ ਅ, ਜਿਹੜੀਆਂ ਸਰਕਾਰ ਦੀਆਂ ਨੀਤੀਆਂ ਤੋਂ ਜੁੜੇ ਹੋ?
ਹਾਂ, ਉਹਨਾਂ ਦੇ ਨਾਲ ਹੀ ਜੁੜਿਆ ਜੀ। ਜੋ ਕੈਬਨਿਟ ਮੰਤਰੀ ਸਾਡੇ ਆ ਰਹੇ ਨੇ, ਮਹੱਲੇ 'ਚ ਵੀ ਆ ਰਹੇ ਨੇ, ਸਾਨੂੰ ਪੁੱਛਦੇ ਵੀ ਹੈ।
ਕਿਹੜਾ ਮਹੱਲਾ ਤੁਹਾਡਾ?
ਤੇ ਰਵਿਦਾਸ ਨਗਰ ਚੋਂ ਜੀ। ਸਾਨੂੰ ਪੁੱਛਦੇ ਵੀ ਆ ਕੇ ਵੀ ਕਿ ਕੋਈ ਵੀ ਕਮੀ ਹੈ ਸਾਨੂੰ ਦੱਸੋ ਜੀ ਆ ਕੇ, ਕੁਝ ਵੀ ਤੁਹਾਨੂੰ ਸਵਾ- ਦੱਸੋ ਆ ਗਿਆ, ਅਸੀਂ ਤੁਹਾਨੂੰ ਸਵਾਲ ਪੂਰਾ ਕਰਾਂਗੇ। ਬਹੁਤ ਬਹੁਤ ਧੰਨਵਾਦ ਹੈ ਸਰਕਾਰ ਦਾ ਜੀ।
ਸਰਕਾਰ ਦਾ ਧੰਨਵਾਦ ਹੈ। ਤਾਂ ਜਿਹੜੇ ਲੋਕ ਨੇ ਉਹ ਇੱਥੇ ਇਹ ਗੱਲਾਂ ਕਹਿੰਦੇ ਨਜ਼ਰ ਆਏ ਨੇ ਕਿ ਸਰਕਾਰ ਦਾ ਧੰਨਵਾਦ ਹੈ। ਅ, ਹੋਰ ਵੀ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਦਾ ਕਹਿਣਾ ਹੈ। ਅ, ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਤੁਹਾਡਾ?
ਟੱਪਾ ਖੇੜਾ।
ਟੱਪਾ ਖੇੜਾ, ਲੰਬੀ ਦੇ ਰਹਿਣ ਵਾਲੇ ਹੋ?
ਹਾਂਜੀ।
ਅੱਛਾ, ਕਰਜ਼ਾ ਕਿੰਨਾ ਮਾਫ ਹੋਇਆ ਤੁਹਾਡਾ?
ਨਹੀਂ ਜੀ, ਵਿਆਹ ਦੀ ਸ਼ਗਨ ਸਕੀਮ ਆ ਗੁੜੀਆ ਦੀ।
ਵਿਆਹ ਦੀ ਸ਼ਗਨ ਸਕੀਮ ਹੈ, ਤਾਂ ਇਹ ਸ਼ਗਨ ਸਕੀਮ ਹੋਣਾ ਹੀ ਹੈ ਤੁਹਾਡੀ?
ਹਾਂਜੀ।
ਤਾਂ ਕੀ ਲੱਗਦਾ, ਸਰਕਾਰ ਦੀ ਚੰਗੀ ਨੀਤੀ ਹੈ ਇਹ ਜਿਹੜਾ ਸ਼ਗਨ ਸਕੀਮ ਆਉਂਦੀ ਹੈ ਜਾਂ ਹੋਰ ਸੁਵਿਧਾਵਾਂ ਮਿਲਦੀਆਂ?
ਹਾਂਜੀ ਹਾਂਜੀ।
ਤਾਂ ਸਰਕਾਰ ਹੈ ਜਿਹੜੀ ਲਗਾਤਾਰ ਇਸ ਕੰਮ ਨੂੰ ਜਿਹੜਾ ਅ, ਚੰਗੇ ਕੰਮਾਂ 'ਚ ਲੋਕ ਜਿਹੜੇ ਆ ਗਿਣਦੇ ਨਜ਼ਰ ਆਏ ਨੇ, ਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਰਵਾਂਗੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਬਾਈ?
ਬੁਰਜ ਸੰਧਵਾਂ।
ਹਾਂਜੀ?
ਬੁਰਜਾ ਸੰਧਵਾਂ।
ਬੁਰਜਾ ਸਿੰਘ ਕਿਹੜੇ ਹਲਕੇ 'ਚ ਪੈਂਦਾ ਹੈ?
ਤੇ ਮੁਕਤਸਰ ਚ ਹੀ ਪੈਂਦਾ ਜੀ।
ਮੁਕਤਸਰ 'ਚ ਪੈਂਦਾ ਹੈ। ਤਾਂ ਕਿੰਨਾ ਕੋਈ ਕਰਜ਼ਾ ਮਾਫ ਹੋਇਆ ਤੁਹਾਡਾ ਵੀ?
ਨਾ ਜੀ, ਸ਼ਗਨ ਸਕੀਮ ਆ ਜੀ।
ਸ਼ਗਨ ਸਕੀਮ ਹੈ। ਤਾਂ ਕਿੰਨੀ ਸ਼ਗਨ ਸਕੀਮ ਆਈ ਹੈ ਤੁਹਾਡੀ?
ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਏ। ਕੀ ਲੱਗਦਾ ਹੈ, ਸਰਕਾਰ ਦਾ ਇਹ ਚੰਗਾ ਕਦਮ ਹੈ?
ਚੰਗਾ ਹੀ ਕਦਮ ਆ ਜੀ।
ਹੂੰ ਇਹ ਅੱਜ ਤੁਹਾਨੂੰ ਮੰਤਰੀ ਸਾਹਿਬ ਆਪਦੇ ਹੱਥੋਂ ਦੇਣਗੇ। ਕੀ ਲੱਗਦਾ, ਪਹਿਲਾਂ ਦੀ ਸਰਕਾਰਾਂ 'ਚ ਮੰਤਰੀ ਦਿੰਦੇ ਸੀ ਕਿ ਮੰਤਰੀਆਂ ਦੇ ਨਾਲ ਵਾਲੇ ਦਿੰਦੇ ਸੀ?
ਮੰਤਰੀ ਦਿੰਦੇ ਸੀ ਜੀ।
ਪਹਿਲਾਂ ਹੀ ਮੰਤਰੀ ਦਿੰਦੇ ਸੀ?
ਹਾਂਜੀ।
ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਬਹੁਤ ਸੀਆਂ ਗੱਲਾਂ ਜਿਹੜੀਆਂ ਕਹਿੰਦੇ ਨਜ਼ਰ ਆਏ ਨੇ। ਤਾਂ ਹੁਣ ਦੇਖਣਾ ਹੋਊਗਾ ਕਿ ਆਖਿਰਕਾਰ ਕਿੰਨੀ ਦੇਰ ਦੇ ਵਿੱਚ ਜਿਹੜੇ ਲੋਕ ਨੇ ਅ, ਜਿਹੜੀ ਸਰਕਾਰ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੁੰਦੇ ਨੇ, ਕਿ ਇਹ ਦੋ ਹਜ਼ਾਰ ਸਤਾਈ ਤੇ ਜਿਸ ਤਰ੍ਹਾਂ ਚੁਣਾਵ ਨੇੜੇ ਆਉਂਦਾ ਹੈ, ਤਾਂ ਉਸ ਤਰ੍ਹਾਂ ਕਿਸ ਤਰ੍ਹਾਂ ਦੀ ਜਿਹੜੀ ਰਣਨੀਤੀ ਬਣਦੀ ਨਜ਼ਰ ਆਉਂਦੀ ਹੈ। Dainik Savera ਤੋਂ ਜਤਿਨ Malot.